ਗੁਰਬਾਣੀ ਸੰਵਾਦ ਵਿਦ ਭਾਈ ਜਸਬੀਰ ਸਿੰਘ ਅਤੇ ਕੈਨੇਡੀਅਨ ਸਿੱਖ ਸਟੱਡੀ ਸੈਂਟਰ ਦੇ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਡਾਕਟਰ ਜਗਜੀਤ ਸਿੰਘ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਦੋਨਾਂ ਚੈਨਲ ਤੇ ਸਾਡੀ ਕੋਸ਼ਿਸ਼ ਹੁੰਦੀ ਹੈ ਸਿੱਖਾਂ ਨਾਲ ਜੁੜੇ ਹੋਏ ਡਿਫਰੈਂਟ ਮਸਲੇ ਜਾਂ ਰਿਚੁਅਲਿਜ਼ਮ ਜਾਂ ਜੋ ਅਸੀਂ ਗੁਰਬਾਣੀ ਦੀ ਸੇਧ ਲੈ ਕੇ ਆਪਣੇ ਜੀਵਨ ਨੂੰ ਸੁਧਾਰ ਕਰਨਾ, ਉਹਦੇ ਬਾਰੇ ਅਸੀਂ ਗੱਲਾਂ ਕਰਦੇ ਹਾਂ। ਸੋ ਮੈਂ ਸਾਰੇ ਦੇਖਣ ਵਾਲਿਆਂ ਦਾ, ਜਿਹੜੇ ਇਹਨੂੰ ਦੇਖਦੇ ਆ ਪੂਰੀ ਨੂੰ, ਪਲੱਸ ਅੱਗੇ ਫਾਰਵਰਡ ਕਰਦੇ ਆ ਤੇ ਸਾਰਿਆਂ ਤੇ ਕਮੈਂਟ ਵੀ ਦਿੰਦੇ ਆ, ਮੈਂ ਸਾਰਿਆਂ ਦਾ ਸ਼ੁਕਰਗੁਜ਼ਾਰ ਹਾਂ। ਤੇ ਅਸੀਂ ਚਾਹੁੰਦੇ ਹਾਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਏ। ਤੁਹਾਨੂੰ ਪਤਾ ਹੀ ਹੈ ਕਿ ਜਿੰਨਾ ਸ਼ੇਅਰ ਕਰੋਗੇ, ਉਨਾ ਸਾਡੀ ਹੌਸਲਾ ਅਫਜ਼ਾਈ ਹੁੰਦੀ ਹੈ, ਸਾਨੂੰ ਇਨਕਰੇਜਮੈਂਟ ਮਿਲਦੀ ਹੈ ਕਿ ਅਸੀਂ ਇਹੋ ਜਿਹੇ ਟੌਪਿਕਸ ਨੂੰ ਲਿਆ ਸਕੀਏ ਤੇ ਗੱਲ ਕਰ ਸਕੀਏ। ਇਹਦੇ 'ਚ ਮੇਰਾ ਸਾਥ ਦੇ ਰਹੇ ਆ ਭਾਈ ਸਾਹਿਬ ਭਾਈ ਜਸਬੀਰ ਸਿੰਘ ਜੀ। ਭਾਈ ਸਾਹਿਬ, ਤੁਹਾਡਾ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿਛਲੇ ਦੋ ਐਪੀਸੋਡ ਯੁੱਗਾਂ ਤੇ ਕੀਤੇ ਆ।
ਜੀ।
ਔਰ ਯੁੱਗਾਂ ਦੇ ਵਿੱਚ ਵੀ ਅੱਗੋਂ ਅਸੀਂ ਚੱਲ ਰਹੇ ਸੀ ਕਿ ਗੁਰਬਾਣੀ ਵਿੱਚ ਡਿਫਰੈਂਟ ਯੁੱਗਸ ਕਿੱਦਾਂ ਡਿਫਾਈਨ ਕੀਤੇ ਗਏ ਆ, ਕਿਸ ਤਰੀਕੇ ਨਾਲ ਕੀਤੇ ਗਏ ਆ ਔਰ ਕਿੱਦਾਂ ਅਸੀਂ ਉਹਨਾਂ ਨਾਲ ਸਾਰੀ ਆਪਣੀ ਲਾਈਫ ਨੂੰ ਜੋੜਨਾ। ਮੈਂ ਤੁਹਾਡਾ ਧਿਆਨ ਸਪੈਸ਼ਲੀ ਇੱਕ ਪੇਜ 798 ਅੰਕ ਤੇ ਤੀਜੇ ਪਾਤਸ਼ਾਹ ਦਾ ਸ਼ਬਦ ਹੈ, ਮਤਲਬ ਕਿ ਬਿਲਾਵਲ ਰਾਗ ਵਿੱਚ, ਉਹਦੇ ਬਾਰੇ ਲਿਆਉਣਾ ਚਾਹੁੰਦਾ, ਜਿਹਦੇ ਵਿੱਚ ਕਿ ਉਹਨਾਂ ਨੇ ਸਪੈਸੀਫਾਈ ਕੀਤਾ ਕਿ ਜੁਗ ਜੁਗ ਆਪੋ ਆਪਣਾ ਧਰਮ ਹੈ, ਸੋ ਦੇਖ ਵੇਦ ਪੁਰਾਣਾ, ਦੇਖੇ ਵੇਦ ਪੁਰਾਣਾ।
ਸੋ ਦੇਖੋ ਵੇਦ ਪੁਰਾਣਾ।
ਹੁਣ ਇਹ ਤੇ ਕਲੀਅਰਲੀ ਲਿਖਿਆ ਹੈ ਕਿ ਯੁੱਗਾਂ ਦਾ ਹਰ ਇੱਕ ਦਾ ਆਪਣਾ ਆਪਣਾ ਸ਼ਬਦ ਹੈਗਾ, ਧਰਮ ਹੈ। ਔਰ ਗੁਰੂ ਮਹਾਰਾਜ ਕੀ ਉਹਨੂੰ ਤਸਦੀਕ ਕਰ ਰਹੇ ਆ ਜਾਂ ਵੇਦਾਂ ਬਾਰੇ ਇਹ ਗੱਲ ਕਰ ਰਹੇ ਆ ਕਿ ਉਹ ਕਹਿ ਰਹੇ ਆ। ਸੋ ਅਸੀਂ ਅੱਜ ਉਸ ਸ਼ਬਦ ਨੂੰ ਡਿਸਕਸ ਕਰਨਾ। ਇਹ ਬੜਾ ਕਾਮਨ ਸ਼ਬਦ ਹੈਗਾ ਔਰ ਬੜੀ ਵਾਰੀ ਕੀਰਤਨੀਏ ਇਹਨੂੰ ਗਾਉਂਦੇ ਵੀ ਆ। ਸੋ ਇਸ ਸ਼ਬਦ ਦੇ ਉੱਤੇ ਅੱਜ ਅਸੀਂ ਕੰਸੰਟਰੇਟ ਕਰਕੇ ਯੁੱਗਾਂ ਦੇ ਵਿੱਚੋਂ ਕੱਢਣ ਨਿਕਲਣ ਦੀ ਕੋਸ਼ਿਸ਼ ਕਰਨੀ ਹੈ।
ਹਾਂ ਜੀ, ਜਿਸ ਤਰ੍ਹਾਂ ਤੁਸੀਂ ਪੰਕਤੀ ਬੋਲੀ ਆ, ਇਹ ਤੀਜੇ ਮਹੱਲੇ ਦਾ ਸ਼ਬਦ ਆ।
ਹਾਂਜੀ।
ਅਸੀਂ ਇੱਕ ਵੇਰਾ ਨਹੀਂ, ਖੈਰ ਬਹੁਤ ਵੇਰਾਂ ਇਹ ਗੱਲ ਜਿਹੜੀ ਆ ਇਸ ਪਲੇਟਫਾਰਮ ਤੋਂ ਆਪਣੇ ਦਰਸ਼ਕਾਂ ਨਾਲ ਸਾਂਝੀ ਕੀਤੀ ਆ ਕਿ ਗੁਰਬਾਣੀ ਦੇ ਸੱਚ ਨੂੰ ਸਮਝਣ ਲਈ ਸਾਨੂੰ ਅੱਧੀ ਪੰਕਤੀ, ਇੱਕ ਪੰਕਤੀ ਜਾਂ ਇਵਨ ਕਈ ਵਾਰ ਇੱਕ ਸ਼ਬਦ ਵੀ ਜਿਹੜਾ ਉਹ ਜੀ ਉਸ ਪੂਰੀ ਤਰ੍ਹਾਂ ਸਹਾਇਕ ਨਹੀਂ ਹੁੰਦਾ, ਜਿੰਨਾ ਚਿਰ ਅਸੀਂ ਸਮੁੱਚੀ ਬਾਣੀ ਦਾ ਜੋ ਕਨਸੈਪਟ ਆ, ਅਸੀਂ ਉਹਨੂੰ ਧਿਆਨ ਵਿੱਚ ਨਹੀਂ ਰੱਖਦੇ।
ਠੀਕ ਹੈ।
ਪਰ ਘੱਟੋ ਘੱਟ ਸ਼ਬਦ ਜਿਹੜਾ ਹੈ ਉਸੇ ਸ਼ਬਦ ਨੂੰ ਲਿਆ ਜਾਵੇ। ਖਾਸ ਤੌਰ 'ਤੇ ਜੇਕਰ ਰਹਾਉ ਵਰਤਿਆ ਹੈ ਤਾਂ ਰਹਾਉ ਦੀਆਂ ਪੰਕਤੀਆਂ ਨੂੰ ਧਿਆਨ ਵਿੱਚ ਰੱਖਿਆ ਜਾਏ। ਜੇਕਰ ਅਸੀਂ ਉਹਨੂੰ ਧਿਆਨ ਵਿੱਚ ਨਹੀਂ ਰੱਖਦੇ, ਰਹਾਉ ਦੀਆਂ ਪੰਕਤੀਆਂ ਨੂੰ ਨਜ਼ਰਅੰਦਾਜ਼ ਕਰ ਉਸ ਤੋਂ ਪਹਿਲੀ ਜਾਂ ਉਸ ਤੋਂ ਬਾਅਦ ਦੀਆਂ ਪੰਕਤੀਆਂ ਚੋਂ ਪਦੇ ਚੋਂ ਕੋਈ ਇੱਕ ਪੰਕਤੀ ਲੈ ਕੇ, ਅੱਧੀ ਪੰਕਤੀ ਲੈ ਕੇ ਅਸੀਂ ਜੇਕਰ ਇਹ ਸਮਝਣਾ ਚਾਹਾਂਗੇ ਜਾਂ ਸਮਝਾਉਣਾ ਚਾਹਾਂਗੇ ਕਿ ਵੇਖੋ ਗੁਰਬਾਣੀ ਵਿੱਚ ਤਾਂ ਬੜਾ ਸਪਸ਼ਟ ਲਿਖਿਆ, ਤਾਂ ਅਸੀਂ ਇਹ ਬਾਣੀ ਨਾਲ ਨਿਆਂ ਨਹੀਂ ਕਰ ਰਹੇ ਹੋਵਾਂਗੇ।
ਠੀਕ ਹੈ।
ਤੋ ਇਹ ਜਿਹੜਾ ਸ਼ਬਦ ਆ, ਇਸ ਸ਼ਬਦ ਵਿੱਚ ਵੀ ਜੋ ਇਹ ਪੰਕਤੀ ਆਈ ਆ, ਸਾਨੂੰ ਇਹ ਸਮਝਣ ਲਈ ਕਿ ਇਸ ਵਿੱਚ ਅਸਲ ਵਿੱਚ ਗੁਰੂ ਸਾਹਿਬ ਜੀ ਨੇ ਆਖਿਆ ਕੀ ਆ।
ਠੀਕ ਹੈ।
ਤੋ ਤਾਂ ਹੀ ਸਹੀ ਅਰਥਾਂ ਵਿੱਚ ਸਾਨੂੰ ਇਸ ਪੰਕਤੀ ਦੀ ਸਮਝ ਆਊਗੀ ਕਿ ਅਸਲ ਵਿੱਚ ਜੋ ਇੱਥੇ ਗੁਰੂ ਸਾਹਿਬ ਆਖ ਰਹੇ ਆ ਕਿ ਜੁਗ ਜੁਗ ਆਪੋ ਆਪਣਾ ਧਰਮ ਹੈ, ਸੋ ਦੇਖੋ ਵੇਦ ਪੁਰਾਣਾ।
ਹਾਂਜੀ।
ਪਹਿਲੀ ਗੱਲ ਆ ਕਿ ਜੇ ਥੋੜ੍ਹਾ ਧਿਆਨ ਦੇਈਏ ਤਾਂ ਇੱਥੇ ਇਹ ਇਸ਼ਾਰਾ ਕੀਤਾ ਹੋਇਆ ਕਿ ਜਿਹੜੇ ਪੁਰਾਣ ਆਦਿ ਆ ਉਹਨਾਂ ਵਿੱਚ ਇਸ ਗੱਲ ਦੀ ਵਿਆਖਿਆ ਕੀਤੀ ਹੋਈ ਆ, ਉਹ ਇਸ ਗੱਲ 'ਤੇ ਜ਼ੋਰ ਦਿੰਦੇ ਆ ਕਿ ਹਰ ਯੁੱਗ ਦਾ ਜਿਹੜਾ ਉਹ ਆਪੋ ਆਪਣਾ ਇੱਕ ਧਰਮ ਆ, ਜਿਹਦੀ ਕਿ ਉਹਨਾਂ ਵਿੱਚ ਬੜੇ ਵਿਸਤਾਰ ਨਾਲ ਇਹਨਾਂ ਦੀ ਚਰਚਾ ਕੀਤੀ ਹੋਈ ਆ। ਤੋ ਇੱਥੇ ਜੇਕਰ ਇਸ ਪੰਕਤੀ ਨੂੰ ਅਸੀਂ ਸਮੁੱਚੇ ਸ਼ਬਦ ਨੂੰ ਧਿਆਨ ਵੀ ਰੱਖ ਕੇ ਅਸੀਂ ਜੇਕਰ ਸਮਝਣਾ ਚਾਹੀਏ ਤਾਂ ਪੰਕਤੀ ਵਿੱਚ ਵੀ ਸਪਸ਼ਟ ਹੋ ਜਾਊਗਾ, ਪਰ ਜੇਕਰ ਸਮੁੱਚੇ ਸ਼ਬਦ ਨੂੰ ਰੱਖਾਂਗੇ ਤੇ ਫਿਰ ਹੋਰ ਜ਼ਿਆਦਾ ਜਿਹੜਾ ਉਹ ਸਪਸ਼ਟ ਹੋਊਗਾ। ਤੋ ਅਸੀਂ ਇਸ ਪੰਕਤੀ ਦੀ ਚਰਚਾ ਕਰਨ ਤੋਂ ਪਹਿਲਾਂ ਇਸ ਸ਼ਬਦ ਦੀਆਂ ਜਿਹੜੀਆਂ ਰਹਾਉ ਦੀਆਂ ਪੰਕਤੀਆਂ ਅਸੀਂ ਉਹਨਾਂ ਨੂੰ ਪਹਿਲਾਂ ਸਮਝਣ ਦਾ ਯਤਨ ਕਰੀਏ ਤਾਂ ਕਿ ਇਹ ਪੰਕਤੀ ਸਮਝਣੀ ਹੋਰ ਸੁਖੱਲੀ ਹੋ ਜਾਵੇ।
ਹਾਂਜੀ। ਉਹਨਾਂ
ਤੋ ਇਸ ਸ਼ਬਦ ਦੀਆਂ ਜਿਹੜੀਆਂ ਰਹਾਉ ਦੀਆਂ ਪੰਕਤੀਆਂ, ਉਹਨਾਂ ਵਿੱਚ ਫਰਮਾਇਆ ਕਿ ਸਤਿਗੁਰੂ ਕੀ ਜਿਸਨੋ ਮਤ ਆਵੈ, ਸੋ ਸਤਿਗੁਰੂ ਮਾਹੇ ਸਮਾਨਾ।
ਠੀਕ।
ਇਹ ਬਾਣੀ ਜੋ ਜਿਉ ਜਾਣੈ, ਤਿਸ ਅੰਤਰ ਰਵੈ ਹਰ ਨਾਮਾ। ਇਹ ਦੋ ਤੁਕਾਂ ਰਹਾਉ ਦੀਆਂ। ਤੋਂ ਪਹਿਲਾਂ ਹੀ ਪੰਕਤੀ ਵਿੱਚ ਆਖਿਆ ਹੋਇਆ ਕਿ ਜਿਸ ਵੀ ਮਨੁੱਖ ਨੂੰ ਸਤਿਗੁਰੂ ਕੀ ਜਿਸ ਨੂੰ ਮਤ ਆਵੈ, ਜਿਸ ਵੀ ਮਨੁੱਖ ਨੂੰ, ਚਾਹੇ ਉਹ ਇਸਤਰੀ ਹੈ, ਚਾਹੇ ਪੁਰਸ਼ ਆ, ਚਾਹੇ ਉਹ ਕਿਸੇ ਵੀ ਵਰਨ ਦਾ, ਕਿਸੇ ਵੀ ਧਰਮ ਦਾ ਉਸਨੇ ਜੇਕਰ ਲੇਬਲ ਲਾਇਆ ਹੋਇਆ, ਉਹ ਕਿਸੇ ਵੀ ਧਰਮ ਨਾਲ ਉਹ ਸੰਬੰਧਿਤ ਆ। ਇੱਥੇ ਆਪਾਂ ਇਹ ਵੀ ਸਪਸ਼ਟ ਕਰ ਦਈਏ ਕਿ ਜਦੋਂ ਆਪਾਂ ਇੱਥੇ ਧਰਮ ਸ਼ਬਦ ਵਰਤ ਰਹੇ ਹਾਂ ਤਾਂ ਭਾਵ ਜਿਹੜਾ ਆਰਗੇਨਾਈਜ਼ ਧਰਮ ਆ, ਜਥੇਬੰਦਕ ਧਰਮ ਆ, ਜਦੋਂ ਆਪਾਂ ਹੁਣ ਗੱਲ ਕਰ ਰਹੇ ਹਾਂ ਕਿ ਜਿਸ ਵੀ ਧਰਮ ਦਾ ਲੇਬਲ ਲੱਗਾ ਹੋਵੇ, ਤਾਂ ਇਹ ਆਪਾਂ ਖੈਰ ਅੱਗੇ ਜਾ ਕੇ ਸਮਾਂ ਬਣਿਆ ਤਾਂ ਆਪਾਂ
ਹਾਂਜੀ। ਠੀਕ ਹੈ। ਹਾਂਜੀ, ਇਹ ਨਹੀਂ, ਇਹ ਪੁਆਇੰਟ ਬੜਾ ਇੰਪੋਰਟੈਂਟ ਹੈ ਕਿ ਜਿਹੜਾ ਧਰਮ ਗੁਰਬਾਣੀ ਕਹਿ ਰਹੀ ਹੈ ਔਰ ਜਿਹੜਾ ਅਸੀਂ ਸੋਚ ਕੇ ਬੈਠੇ ਹਾਂ, ਉਹਨਾਂ 'ਚ ਡਿਫਰੈਂਸ ਹੈਗਾ।
ਜੀ ਜੀ ਅਸੀਂ ਜਦੋਂ ਖਾਸ ਤੌਰ 'ਤੇ ਜਿਹਦੀ ਗੱਲ ਕਰ ਰਹੇ ਹਾਂ ਜਾਂ ਤੇ ਪੁਰਾਣਾਂ ਵਿੱਚ ਵੀ ਵੱਖੋ ਵੱਖਰੇ ਧਰਮ ਦੀ ਗੱਲ ਕੀਤੀ ਹੋਈ ਆ, ਅਸਲ ਵਿੱਚ ਜੋ ਵਧੇਰੇ ਪ੍ਰਭਾਵ ਸੀ ਜਾਂ ਮਨੁੱਖ ਦਾ ਸੁਭਾਅ ਸੀ ਜਾਂ ਜਿਸ ਚੀਜ਼ ਦਾ ਵਰਤਾਰਾ ਸੀ, ਜਿਸ ਉੱਤੇ ਮਨੁੱਖ ਜ਼ਿਆਦਾ ਜ਼ੋਰ ਦਿੰਦਾ ਸੀ, ਜਿਸ ਬਾਰੇ ਇਹ ਧਾਰਨਾ ਬਣਾਈ ਗਈ ਕਿ ਜੇਕਰ ਤੁਸੀਂ ਸਚਿਆਰ ਬਣਨਾ ਤਾਂ ਤੁਹਾਨੂੰ ਆਹ ਜਿਹੜੀ ਡਿਊਟੀ ਆ, ਆਹ ਧਰਮ ਆ, ਇਹ ਨਿਭਾਉਣਾ ਪਊਗਾ।
ਹਾਂਜੀ। ਠੀਕ।
ਪਰ ਜਿਹੜਾ ਆਮ ਅਸੀਂ ਧਰਮ, ਤੁਹਾਡੀ ਗੱਲ ਜਿਹੜੀ ਆ ਕਿ ਜਦੋਂ ਅਸੀਂ ਆਮ ਧਰਮ ਸ਼ਬਦ ਦੀ ਵਰਤੋਂ ਕਰਦੇ ਹਾਂ ਤਾਂ ਇਹ ਧਰਮ ਤੋਂ ਭਾਵ ਅਸੀਂ ਜ਼ਿਆਦਾਤਰ ਜਿਹੜਾ ਉਹ ਜਿਹੜਾ ਜਥੇਬੰਦਕ ਧਰਮ ਆ ਉਹ ਤੋਂ ਲੈਂਦੇ ਹਾਂ।
ਹਾਂਜੀ, ਆਰਗੇਨਾਈਜ਼ਡ। ਹਾਂ, ਇੱਥੇ ਕਲੀਅਰ ਜਦੋਂ ਤੁਸੀਂ ਪੁਰਾਣਾਂ ਦੀ ਗੱਲ ਕਰ ਰਹੇ ਹੋ ਤੇ ਪੁਰਾਣਾਂ ਦੇ ਵਿੱਚ ਤਾਂ ਸਾਰੇ ਹਿੰਦੂ ਧਰਮ ਨਾਲ ਰਿਲੇਟਡ ਹੈਗੇ, ਕਿਉਂਕਿ ਉਹ ਤਾਂ ਹੋਰ ਕਿਸੇ ਨਾਲ ਰਿਲੇਟਡ ਆਏ ਨਹੀਂ।
ਜੇ ਜੀ ਜੀ ਜੀ
ਉਹਨਾਂ ਦਾ ਈਸਾਈ ਧਰਮ ਜਾਂ ਹੋਰ ਉਹ ਵਾਲੇ ਧਰਮ ਤਾਂ ਹੈ ਹੀ ਨਹੀਂ।
ਨਹੀਂ ਨਹੀਂ, ਉਹਨਾਂ ਵਿੱਚ ਜਿਹੜਾ ਉਹਨਾਂ ਨੇ ਆਪਣੀ ਜਿਹੜੀ ਗੱਲ ਕੀਤੀ ਹੈ ਜੋ ਉਹਨਾਂ ਦਾ
ਹਾਂ ਹਾਂ, ਉਹਨਾਂ ਨੇ ਆਪਣੇ ਇਸ ਕਰਕੇ ਡਿਊਟੀ, ਧਰਮ ਦਾ ਮਤਲਬ ਡਿਊਟੀਜ਼ ਨੂੰ ਲੈ ਕੇ ਚੱਲੇ ਇਸ ਸ਼ਬਦ ਵਿੱਚ।
ਡਿਊਟੀ ਵੀ ਸ਼ਾਇਦ ਪੂਰਾ ਕਵਰ ਨਾ ਕਰਦਾ ਹੋਵੇ ਇਸ ਚੀਜ਼ ਨੂੰ।
ਹਾਂਜੀ,
ਭਾਵ ਹੈ ਕਿ ਜਿਹੜਾ ਤੁਸੀਂ ਉਹ ਰਾਹ ਅਪਣਾ ਕੇ, ਉਸ ਸੱਚ ਨੂੰ ਅਪਣਾ ਕੇ ਜੋ ਉਹਨਾਂ ਅਨੁਸਾਰ ਆ, ਤਾਂ ਹੀ ਤੁਸੀਂ ਸਚਿਆਰ ਬਣ ਸਕਦੇ ਹੋ।
ਠੀਕ ਹੈ, ਠੀਕ ਹੈ,
ਦੂਜੇ ਸ਼ਬਦਾਂ ਵਿੱਚ ਤੁਹਾਨੂੰ ਸਹੀ ਅਰਥਾਂ ਵਿੱਚ ਧਰਮੀ ਸਮਝਿਆ ਜਾਊਗਾ ਕਿ ਉਹਨਾਂ ਦੀ ਐਸੀ ਮਨੌਤ ਸੀ।
ਠੀਕ ਹੈ।
ਤੋ ਜਦੋਂ ਅਸੀਂ ਇੱਥੇ ਗੱਲ ਕਰਦੇ ਹਾਂ ਕਿ ਸਤਿਗੁਰੂ ਕੀ ਜਿਸਨੂੰ ਮਤ ਆਵੈ ਸੋ ਸਤਿਗੁਰੂ ਮਾਹਿ ਸਮਾਣਾ, ਤੋ ਭਾਵੇਂ ਕੋਈ ਵੀ ਮਨੁੱਖ ਆ, ਜਿਹੜਾ ਵੀ ਜਿਸ ਨੂੰ ਵੀ ਜਿਹਨੇ ਗੁਰੂ ਦੀ ਮਤ, ਗੁਰੂ ਦੇ ਉਪਦੇਸ਼ ਨੂੰ, ਗੁਰੂ ਕੇ ਸ਼ਬਦ ਨੂੰ, ਗੁਰੂ ਕੇ ਬਚਨਾਂ ਨੂੰ ਪੜ੍ਹਿਆ ਜਾਂ ਸੁਣਿਆ, ਵਿਚਾਰਿਆ, ਫਿਰ ਸਮਝਿਆ, ਸਮਝ ਕੇ ਉਸ ਨੂੰ ਆਪਣਾ ਆਚਰਣ ਦਾ ਹਿੱਸਾ ਬਣਾ ਲਿਆ। ਦੂਜੇ ਸ਼ਬਦਾਂ ਵਿੱਚ ਉਸ ਨੂੰ ਆਪਣੇ ਵਿਵਹਾਰ ਵਿੱਚ ਲੈ ਆਂਦਾ, ਤਾਂ ਇਹ ਸਤਿਗੁਰੂ ਦੀ ਮੱਤ ਲੈਣ ਦਾ ਭਾਵ ਆ। ਤੋ ਮਹਾਰਾਜ ਫਰਮਾਉਂਦੇ ਆ ਕਿ ਸਤਿਗੁਰੂ ਕੀ ਜਿਸ ਨੂੰ ਮਤ ਆਵੈ ਸੋ ਸਤਿਗੁਰੂ ਮਾਹਿ ਸਮਾਨਾ। ਉਹ ਮਨੁੱਖ ਸਹੀ ਅਰਥਾਂ ਵਿੱਚ ਗੁਰੂ ਵਿੱਚ ਸਮਾ ਜਾਂਦਾ, ਲੀਨ ਹੋ ਜਾਂਦਾ। ਭਾਵ ਗੁਰੂ ਦੀ ਸਿੱਖਿਆ, ਗੁਰੂ ਕੇ ਉਪਦੇਸ਼ ਨੂੰ ਪੜ੍ਹ ਸੁਣ ਵਿਚਾਰ, ਉਸ ਨੂੰ ਹਿਰਦੇ ਵਿੱਚ ਵਸਾ, ਉਸ ਅਨੁਸਾਰ ਫਿਰ ਵਿਵਹਾਰ ਕਰਨਾ, ਗੁਰੂ ਵਿੱਚ ਸਮਾਉਣਾ, ਗੁਰੂ ਵਿੱਚ ਲੀਨ ਹੋਣਾ, ਗੁਰੂ ਬਾਰੇ ਜਾਣਕਾਰੀ ਰੱਖਣਾ, ਜਾਣਨਾ, ਇਹ ਇੱਕ ਸਾਡੀ ਸ਼ਰਧਾ ਦਾ, ਸਾਡੀ ਭਾਵਨਾ ਦਾ ਪੱਖ ਆ ਕਿ ਸਿੱਖ ਦੇ ਮਨ ਵਿੱਚ ਵੀ ਐਸੀ ਭਾਵਨਾ ਪੈਦਾ ਹੋਣੀ ਸੁਭਾਵਿਕ ਆ ਕਿ ਉਹ ਗੁਰੂ ਸਾਹਿਬਾਨ ਬਾਰੇ ਜਾਣੇ ਕਿ ਗੁਰੂ ਸਾਹਿਬਾਨ ਉਹਨਾਂ ਦਾ ਪ੍ਰਕਾਸ਼ ਕਿੱਥੇ ਹੋਇਆ, ਕਿੱਥੇ ਜੋਤੀ ਜੋਤ ਸਮਾਏ, ਜਾਂ ਉਹਨਾਂ ਦੇ ਜੀਵਨ ਨਾਲ ਸੰਬੰਧਿਤ ਘਟਨਾਵਾਂ।
ਹਾਂਜੀ, ਲੀਨ ਹੋਣਾ ਹੀ ਹੈ। ਠੀਕ ਠੀਕ
ਪਰ ਅਸੀਂ ਕਿੰਨੀਆਂ ਵੀ ਗੁਰੂ ਸਾਹਿਬਾਨ ਬਾਰੇ ਇਹੋ ਜਿਹੀ ਜਾਣਕਾਰੀ ਇਕੱਠੀ ਕਰ ਲਈਏ, ਸਾਨੂੰ ਇੱਕ ਇੱਕ ਗੱਲ ਦਾ ਪਤਾ ਹੋਵੇ ਕਿ ਮਹਾਰਾਜ ਕਿਹੜੇ ਦਿਨ, ਕਿਹੜੇ ਸਮੇਂ, ਕਿਸ ਥਾਂ, ਕਿਹਨਾਂ ਦੇ ਘਰ ਉਹਨਾਂ ਦਾ ਜਨਮ ਹੋਇਆ ਜਾਂ ਕਿੱਥੇ ਉਹ ਵਿਚਰੇ, ਪਰ ਜੇਕਰ ਸਾਨੂੰ ਗੁਰੂ ਦੀ ਮੱਤ ਅਸੀਂ ਨਹੀਂ ਲਈ ਤਾਂ ਅਸੀਂ ਗੁਰੂ ਵਿੱਚ ਨਹੀਂ ਸਮਾ ਸਕਾਂਗੇ। ਇਸ ਲਈ ਇਹ ਪੱਖ ਵੀ ਜਿਹੜਾ ਇਹ ਧਿਆਨ ਵਿੱਚ ਰੱਖਣ ਦੀ ਲੋੜ ਆ। ਜਿਹੜਾ ਮਕਸਦ ਆ ਗੁਰੂ ਦੀ ਪ੍ਰਸੰਨਤਾ ਦਾ, ਉਹ ਗੁਰੂ ਵਿੱਚ ਸਮਾਉਣ ਦਾ।
ਠੀਕ।
ਤੋ ਜਿਹੜਾ ਦੂਜਾ ਪੱਖ ਆ, ਭਾਵੇਂ ਉਹਦੀ ਵੀ ਜ਼ਰੂਰਤ ਆ, ਸਾਡਾ ਉਹ ਸ਼ਰਧਾ ਨਾਲ ਜੁੜਿਆ, ਭਾਵਨਾ ਨਾਲ ਜੁੜਿਆ ਪੱਖ ਆ ਕਿ ਸਿੱਖ ਦੀ ਐਸੀ ਲੋਚਾ ਹੋਣਾ ਸੁਭਾਵਿਕ ਆ, ਪਰ ਜੇਕਰ ਇੱਥੇ ਹੀ ਰੁਕ ਗਏ, ਇਹਨੂੰ ਹੀ ਸਭ ਕੁਝ ਸਮਝ ਲਿਆ, ਤਾਂ ਫਿਰ ਅਸੀਂ ਉਹ ਜੋ ਗੁਰੂ ਦੇ ਉਪਦੇਸ਼ ਨੂੰ ਮੰਨ ਕੇ ਜੋ ਫਲ ਮਿਲਦਾ, ਜੋ ਪ੍ਰਾਪਤੀ ਆ, ਉਸ ਤੋਂ ਅਸੀਂ ਵਾਂਝੇ ਰਹਿ ਜਾਵਾਂਗੇ। ਤੋ ਇਸ ਲਈ ਗੁਰੂ ਸਾਹਿਬ ਨੇ ਅਗਲੀ ਤੁਕ ਵਿੱਚ ਹੋਰ ਸਪਸ਼ਟ ਕੀਤਾ ਹੋਇਆ ਕਿ ਗੁਰੂ ਦੀ ਮੱਤ ਲੈਣ ਤੋਂ ਭਾਵ, ਗੁਰੂ 'ਚ ਸਮਾਉਣ ਤੋਂ ਕੀ ਭਾਵ ਉਹ ਲੈ ਰਹੇ ਆ। ਤੇ ਇਸ ਲਈ ਅਗਲੀ ਪੰਕਤੀ ਵਿੱਚ ਕਹਿੰਦੇ ਆ ਕਿ ਇਹ ਬਾਣੀ ਜੋ ਜੀਉ ਜਾਣੈ, ਤਿਸ ਅੰਤਰ ਰਵੈ ਹਰ ਨਾਮਾ। ਕਿ ਗੁਰੂ ਦੀ ਬਾਣੀ ਨੂੰ, ਗੁਰੂ ਦੇ ਉਪਦੇਸ਼ ਨੂੰ, ਗੁਰੂ ਕੇ ਸ਼ਬਦ ਨੂੰ ਜਿਨ੍ਹਾਂ ਨੇ ਕਿ ਰਸਮੀ ਤੌਰ ਤੇ ਪੜ੍ਹਿਆ, ਸੁਣਿਆ, ਵਿਚਾਰਿਆ ਨਹੀਂ, ਇਹ ਉਸਦਾ ਇੱਕ ਹਿੱਸਾ ਪ੍ਰਕਿਰਿਆ ਦਾ, ਪਰ ਕੇਵਲ ਪੜ੍ਹ ਸੁਣ ਵਿਚਾਰਨ ਤੱਕ ਹੀ ਸੀਮਤ ਰੱਖੀਏ ਔਰ ਜੋ ਕੁਝ ਉਸ ਵਿੱਚ ਆਖਿਆ ਗਿਆ ਉਹਨੂੰ ਨਾ ਵਿਚਾਰੀਏ, ਉਹਨੂੰ ਆਪਣੇ ਹਿਰਦੇ ਵਿੱਚ ਥਾਂ ਨਾ ਦੇਈਏ, ਤਾਂ ਸਾਡਾ ਇਹ ਪੜ੍ਹਿਆ, ਸੁਣਿਆ, ਵਿਚਾਰਿਆ ਜਿਹੜਾ ਉਹ ਓਨਾ ਕਾਰਗਰ ਨਹੀਂ ਹੋਊਗਾ। ਅਸੀਂ ਗੁਰੂ ਵਿੱਚ ਨਹੀਂ ਸਮਾ ਸਕਾਂਗੇ, ਗੁਰੂ ਦੀ ਪ੍ਰਸੰਨਤਾ ਨੂੰ ਹਾਸਲ ਨਹੀਂ ਕਰ ਸਕਾਂਗੇ। ਤੋ ਇਸ ਲਈ ਇਹ ਉਸ ਪ੍ਰਕਿਰਿਆ ਦਾ ਮੁੱਢਲਾ ਹਿੱਸਾ ਕਹਿ ਸਕਦੇ ਹਾਂ, ਪਰ ਇਹ ਮੰਜ਼ਿਲ ਨਹੀਂ। ਮੰਜ਼ਿਲ ਲਈ ਸਾਨੂੰ ਅਗਲੇਰਾ ਕਦਮ ਪੁੱਟਣ ਦੀ ਜ਼ਰੂਰਤ ਆ। ਇਹਦੀ ਆਪਣੀ ਇੱਕ ਮਹੱਤਤਾ, ਜ਼ਰੂਰਤ ਆ, ਲੋੜ ਆ।
ਨੈਚੁਰਲੀ ਇਨਫੋਰਮੇਸ਼ਨ ਆ।
ਪਰ ਸਾਨੂੰ ਜਿਹੜਾ ਅਗਲਾ ਜਿਹੜਾ ਕਦਮ ਪੁੱਟਣਾ ਉਹ ਜ਼ਰੂਰੀ ਆ। ਇਸ ਲਈ ਆਖਿਆ ਕਿ ਇਹ ਬਾਣੀ ਜੋ ਜੀਉ ਜਾਣੈ, ਤਿਸ ਅੰਤਰ ਰਵੈ ਹਰ ਨਾਮਾ, ਕਿ ਉਹਦੇ ਅੰਦਰ ਹੀ ਇਹ ਬਦਲਾਅ ਆਊਗਾ, ਤਬਦੀਲੀ ਆਊਗੀ। ਜਿਹੜੀ ਤਬਦੀਲੀ ਆ ਉਹ ਕੇਵਲ ਨਮਸਕਾਰ ਕਰਨ ਨਾਲ ਜਾਂ ਜਿਹੜਾ ਬਾਹਰਲਾ ਸਤਿਕਾਰ ਦਾ ਪੱਖ ਆ, ਜਿਹਦੀ ਆਪਣੀ ਇੱਕ ਜ਼ਰੂਰਤ ਆ, ਪਰ ਉਹ ਜਿਹਦੇ ਲਈ ਕਰਨਾ ਉਹ ਉਹਦੇ ਨਾਲੋਂ ਵੀ ਜ਼ਿਆਦਾ ਮਹੱਤਵਪੂਰਨ ਆ। ਤੋ ਆਮ ਤੌਰ ਤੇ ਕੀ ਹੁੰਦਾ ਕਿ ਖਾਸ ਤੌਰ ਤੇ ਜਿਹੜੇ ਆਰਗੇਨਾਈਜ਼ ਧਰਮ ਆ, ਉਹਨਾਂ ਵਿੱਚ ਜਿਹੜਾ ਬਾਹਰਲਾ ਪੱਖ ਆ ਉਹ ਭਾਰੂ ਹੋ ਜਾਂਦਾ, ਜਿਹਦੇ ਕਰਕੇ ਉਹਦੀ ਜ਼ਰੂਰਤ ਹੁੰਦੀ ਆ, ਲੋੜ ਹੁੰਦੀ ਆ, ਉਹ ਪਿੱਛੇ ਰਹਿ ਜਾਂਦਾ, ਉਹਨੂੰ ਗੌਣ ਸਮਝਿਆ ਜਾਂਦਾ। ਉਹ ਜਿਹੜੀ ਪ੍ਰਾਥਮਿਕਤਾ ਉਹ ਜਿਹੜੀ ਆ ਉਹ ਬਾਹਰਲੇ ਪੱਖ ਨੂੰ ਦਿੱਤੀ ਜਾਂਦੀ ਆ। ਉਹ ਸਾਡੇ ਵਿੱਚ ਆਮ ਇਹ ਵਰਤਾਰਾ ਵਰਤ ਰਹੇ ਆ। ਇਸ ਲਈ ਗੁਰੂ ਸਾਹਿਬ ਕਹਿ ਰਹੇ ਆ ਕਿ ਇਹ ਬਾਣੀ ਜੋ ਜੀਉ ਜਾਣੈ, ਤਿਸ ਅੰਤਰ ਰਵੈ ਹਰ ਨਾਮਾ, ਉਹਦੇ ਅੰਦਰ ਹੀ ਸਹੀ ਅਰਥਾਂ ਵਿੱਚ ਇਹ ਨਾਮ ਜਿਹੜਾ ਹਰੀ ਨਾਮ ਵਸੂਗਾ। ਭਾਵੇਂ ਜਿਹੜੇ ਗੁਣ ਜਿਹੜੇ ਆ ਸਹੀ ਅਰਥਾਂ ਵਿੱਚ ਤਾਂ ਹੀ ਵਸੇ, ਉਹ ਫਲਦਾਇਕ ਆ, ਫਲੀਭੂਤ ਆ, ਪ੍ਰਫੁੱਲਤ ਹੋਣਗੇ ਕਿ ਜੇਕਰ ਉਹਨੇ ਇਹ ਕਦਮ ਪੁੱਟਿਆ। ਇਹ ਰਹਾਉ ਦੀਆਂ ਪੰਕਤੀਆਂ। ਹੁਣ ਇਹਨਾਂ ਰਹਾਉ ਦੀਆਂ ਪੰਕਤੀਆਂ ਦੇ ਦੁਆਲੇ ਇਹ ਜਿਹੜਾ ਸ਼ਬਦ ਆ, ਇਹਦੇ ਚਾਰ ਬੰਦ ਆ।
ਠੀਕ।
ਚੌਹਾਂ ਬੰਦਾਂ ਵਿੱਚ ਉਹਦੀ ਹੁਣ ਜਿਹੜੀ ਆ ਉਹ ਵਿਆਖਿਆ, ਵਿਸਤਾਰ ਆ। ਤੋ ਸ਼ਬਦ ਦੇ ਸ਼ੁਰੂ ਵਿੱਚ ਫਰਮਾਇਆ ਕਿ ਪੂਰਾ ਥਾਟ ਬਣਾਇਆ ਪੂਰੈ, ਵੇਖੋ ਏਕ ਸਮਾਨਾ। ਇਸ ਪਰਪੰਚ ਮੈਂ ਸਾਚੇ ਨਾਮ ਕੀ ਵਡਿਆਈ, ਮਤ ਕੋ ਧਰੋ ਗੁਮਾਨਾ।
ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਦਰਪਣ ਵਿੱਚ ਜੋ ਅਰਥ ਇਹਦੇ ਦਿੱਤੇ ਹੋਏ ਆ, ਭਾਵ ਅਰਥ ਸਮਝਾਇਆ ਆ, ਅਸੀਂ ਉਹਨੂੰ ਹੀ ਮੁੱਖ ਰੱਖ ਰਹੇ ਹਾਂ ਮੁੱਖ ਰੂਪ ਵਿੱਚ।
ਠੀਕ ਹੈ ਜੀ।
ਤੋ ਇਹਦੇ ਵਿੱਚ ਉਹਨਾਂ ਨੇ ਜੋ ਇਹਦਾ ਭਾਵ ਲਿਆ ਹੋਇਆ ਕਿ ਦੇਖੋ, ਉਸ ਪ੍ਰਭੂ ਨੇ, ਮਾਲਕ ਨੇ ਇੱਕ ਜਿਹੜਾ ਨਿਯਮ ਬਣਾ ਦਿੱਤਾ ਹੋਇਆ, ਜਾਂ ਦਾ ਇੱਕ ਹੁਕਮ ਆ, ਵਿਧਾਨ ਆ ਕਿ ਸਤਿਗੁਰੂ ਜੀ ਦੀ ਜਿਹੜੀ ਸ਼ਰਨ ਆ, ਉਹਦੇ ਵਿੱਚ ਪੈ ਕੇ ਹੀ ਹਰ ਨਾਮ ਜਪਣ ਦੀ ਇਹ ਜਿਹੜੀ ਵਿਧੀ ਆ, ਇਹ ਜਿਹੜੀ ਉੱਤਮ ਜੁਗਤੀ ਆ, ਉਹਨੇ ਬਣਾਈ ਆ, ਜਿਹੜੀ ਕਿ ਹਰ ਸਮੇਂ ਇੱਕੋ ਜਿਹੀ ਰਹਿੰਦੀ ਆ। ਜਿਹੜੇ ਸਮੇਂ ਨਾਲ, ਸਮੇਂ ਨੂੰ ਕੋਈ ਨਾਂ ਦੇਵੋ, ਭਾਵੇਂ ਸਤਯੁਗ ਕਹਿ ਲਵੋ, ਤ੍ਰੇਤਾ ਕਹਿ ਲਵੋ, ਦੁਆਪਰ ਕਹਿ ਲਵੋ, ਕਲਯੁਗ ਕਹਿ ਲਵੋ, ਪਰ ਜਿਹੜੀ ਰੱਬ ਨਾਲ ਜਾਂ ਸਚਿਆਰ ਬਣਨ ਦੀ ਜੁਗਤੀ ਆ, ਉਹ ਜੁਗਤੀ ਇਹੀ ਸੀ, ਹੈ ਅਤੇ ਰਹੂਗੀ। ਤੋ ਇੱਥੇ ਜ਼ਿਕਰ ਕਰ ਰਹੇ ਜਦੋਂ ਕਿ ਪੂਰਾ ਥਾਟ ਬਣਾਇਆ ਪੂਰੈ, ਵੇਖੋ ਏਕ ਸਮਾਨਾ, ਕਿ ਜੋ ਹਰੇਕ ਯੁੱਗ ਵਿੱਚ ਇੱਕੋ ਜਿਹੀ ਚੱਲੀ ਆ ਰਹੀ ਆ। ਇੱਥੇ ਜੋ ਪ੍ਰਚਲਿਤ ਵਿਚਾਰ ਆ ਪੁਰਾਣਾਂ ਦਾ ਕਿ ਵੱਖੋ ਵੱਖਰਾ ਜਿਹੜਾ ਧਰਮ ਸੀ, ਉਹਨੂੰ ਖੰਡਨ ਕੀਤਾ ਹੋਇਆ, ਉਹਨੂੰ ਕੰਡੈਮ ਕੀਤਾ ਹੋਇਆ ਕਿ ਨਹੀਂ, ਸਚਿਆਰ ਬਣਨ ਦੀ ਜਾਂ ਮਨੁੱਖ ਦੀ ਮੁੱਖ ਰੂਪ ਵਿੱਚ ਆਖੀਏ ਜੋ ਡਿਊਟੀ ਆ, ਜੋ ਫਰਜ਼ ਆ, ਜਿਹੜਾ ਇਨਸਾਨੀਅਤ ਨਾਲ ਸੰਬੰਧਿਤ ਆ, ਜੁੜਿਆ ਹੋਇਆ, ਜਿਸ ਤੋਂ ਬਿਨਾਂ ਮਨੁੱਖ ਸਹੀ ਅਰਥਾਂ ਵਿੱਚ ਇਨਸਾਨ ਅਖਵਾਉਣ ਦਾ ਹੱਕ ਖੋਹ ਬਹਿੰਦਾ, ਉਹ ਇੱਕੋ ਜਿਹਾ ਸੀ। ਤੋ ਆਖਿਆ, ਵੇਖੋ ਏਕ ਸਮਾਨਾ, ਇਸ ਪਰਪੰਚ ਮੈਂ ਸਾਚੇ ਨਾਮ ਕੀ ਵਡਿਆਈ, ਮਤ ਕੋ ਧਰੋ ਗੁਮਾਨਾ, ਕਿ ਮਤਾਂ ਕੋਈ ਮਨੁੱਖ ਜਿਹੜਾ ਕਿ ਇਸ ਦਾ ਮਾਣ ਕਰੇ ਕਿ ਮੈਂ ਤਾਂ ਆਹ ਜਿਹੜੇ ਗਿੱਥੇ ਮਿਨੇ, ਜਿਹੜੇ ਮਿੱਥੇ ਹੋਏ ਧਰਮ ਕਰਮ ਆ, ਕਰਮ ਕਾਂਡ ਆ, ਇਹ ਮੈਂ ਕਰ ਲਏ ਆ, ਔਰ ਕਰਕੇ ਉਹ ਆਪਣੇ ਜੀਵਨ ਵਿੱਚ ਕੋਈ ਤਬਦੀਲੀ ਨਾ ਲਿਆਵੇ, ਪਰਿਵਰਤਨ ਨਾ ਲਿਆਵੇ, ਔਰ ਇਹ ਸਮਝ ਲਵੇ ਕਿ ਮੈਂ ਤਾਂ ਆਹ ਜੋ ਧਰਮ ਦੱਸਿਆ ਹੋਇਆ ਸੀ ਕਿ ਸਾਡੀ ਆਹ ਡਿਊਟੀ ਆ, ਫਰਜ਼ ਆ, ਮੈਂ ਤਾਂ ਉਹ ਕਰ ਲਿਆ, ਔਰ ਇਸੇ ਹੰਕਾਰ ਵਿੱਚ ਹੀ ਉਹ ਫੁੰਕਾਰੇ ਮਾਰਨ ਲੱਗ ਪਵੇ।
ਗੁਮਾਨ ਹੈ
ਤੋ ਇੱਥੇ ਬਾਣੀ ਬੜੇ ਸਪਸ਼ਟ ਰੂਪ ਵਿੱਚ ਆਖ ਰਹੀ ਆ ਕਿ ਇਸ ਤਰ੍ਹਾਂ ਦਾ ਕੋਈ ਮਾਣ, ਮਤਾਂ ਕੋਈ ਮਾਣ ਕਰ ਬਵੇ, ਕਿਉਂਕਿ ਇਸ ਸੰਸਾਰ ਵਿੱਚ ਜਿਹੜੀ ਇੱਜ਼ਤ ਆ ਸਹੀ ਅਰਥਾਂ ਵਿੱਚ, ਉਹ ਪ੍ਰਭੂ ਦੇ ਨਾਮ ਵਿੱਚ ਜੁੜਿਆਂ ਹੀ ਮਿਲਦੀ ਆ। ਪਰ ਵਿਕਾਰਾਂ ਤੋਂ ਜਿਹੜਾ ਖਹਿੜਾ ਮਨੁੱਖ ਦਾ, ਉਹ ਕੇਵਲ ਇਸ ਜੁਗਤੀ ਨੂੰ ਅਪਣਾਇਆਂ ਹੀ ਛੁੱਟਦਾ। ਸਮਾਂ ਭਾਵੇਂ ਕੋਈ ਹੋਵੇ, ਚਾਹੇ ਉਹਨੂੰ ਸਤਯੁਗ ਕਹਿ ਲਵੋ, ਸਤਯੁਗ ਵਿੱਚ ਵੀ ਜਿਹੜਾ ਕੋਈ ਸਚਿਆਰ ਮਨੁੱਖ ਬਣਿਆ, ਜਿਹਨੇ ਵਿਕਾਰਾਂ ਤੋਂ ਰਹਿਤ ਹੋ ਕੇ ਸਵੱਛਤਾ, ਨਿਰਮਲਤਾ ਦੀ ਜ਼ਿੰਦਗੀ ਜੀਵੀ, ਤਾਂ ਉਸ ਨੇ ਵੀ ਇਹ ਰਾਹ ਅਪਣਾ ਕੇ, ਇਹ ਜੁਗਤੀ ਅਪਣਾ ਕੇ ਹੀ ਉਹ ਇਹ ਜਿਉ ਸਕਿਆ।
ਠੀਕ।
ਹੁਣ ਵੀ ਇਹੀ ਜੁਗਤੀ ਅਪਣਾਇਆਂ ਹੀ ਛੁਟਕਾਰਾ ਹੋਊਗਾ। ਠੀਕ। ਅਤੇ ਆਉਣ ਵਾਲੇ ਸਮੇਂ ਵੀ ਇਹੀ ਜੁਗਤੀ ਆ।
ਇਹਦੇ ਵਿੱਚ ਕੋਈ ਤਬਦੀਲੀ ਨਹੀਂ ਹੁੰਦੀ, ਪਰਿਵਰਤਨ ਨਹੀਂ ਹੁੰਦੀ, ਤਾਂ ਪਰਿਵਰਤਨ ਨਹੀਂ ਹੁੰਦਾ। ਇਸ ਲਈ ਆਖਿਆ, ਇਸ ਪ੍ਰਪੰਚ ਮੈਂ ਸਾਚੇ ਨਾਮ ਕੀ ਵਡਿਆਈ, ਮਤ ਕੋ ਧਰੋ ਗੁਮਾਨਾ। ਜਿਹਨੂੰ ਵੀ ਵਡਿਆਈ ਮਿਲੀ ਆ ਜਾਂ ਮਿਲੂਗੀ, ਉਹ ਕੇਵਲ ਇਸ ਰਾਹ ਨੂੰ ਅਪਣਾਉਣ ਵਾਲਿਆਂ ਨੂੰ ਹੀ ਮਿਲੂਗੀ। ਹੁਣ ਅਗਲਾ ਜਿਹੜਾ ਦੂਜਾ ਪਦਾ, ਜਿਹਦੇ ਵਿੱਚ ਆਖਿਆ ਕਿ ਚਹੁੰ ਜੁਗਾਂ ਕਾ ਹੁਣ ਨਿਬੇੜਾ, ਨਰ ਮਨੁੱਖਾਂ ਨੂੰ ਏਕ ਨਿਧਾਨਾ। ਜਤ ਸੰਜਮ ਤੀਰਥ ਉਹਨਾਂ ਜੁਗਾਂ ਕਾ ਧਰਮ ਹੈ, ਕਲ ਮੈਂ ਕੀਤ ਹਰ ਨਾਮਾ। ਕਿ ਇਹ ਜਿਹੜੀ ਸਮਝ ਆ ਕਿ ਸਾਨੂੰ ਭਾਵੇਂ ਕੋਈ ਵੀ ਸਮਾਂ, ਪਰ ਸਚਿਆਰ ਬਣਨ ਦੀ ਜੁਗਤੀ ਕੇਵਲ ਇਹੀ ਆ। ਵਿਕਾਰਾਂ ਤੋਂ ਰਹਿਤ ਹੋਣ ਦਾ, ਮੁਕਤ ਹੋਣ ਦਾ, ਛੁਟਕਾਰਾ ਪਾਉਣ ਦਾ ਢੰਗ ਇਹੀ ਆ। ਆਪਣਾ ਆਪ ਮਾਰਨਾ ਪਊਗਾ, ਆਪਣੀਆਂ ਖਾਹਿਸ਼ਾਂ ਤੋਂ, ਮੰਦ ਖਾਹਿਸ਼ਾਂ ਤੋਂ ਆਪਣੇ ਆਪ ਨੂੰ ਉੱਪਰ ਉਠਾਉਣਾ ਪਊਗਾ।
ਠੀਕ।
ਇਹ ਗੁਰੂ ਦੀ ਸ਼ਰਨ ਵਿੱਚ ਪਏ ਆਂ, ਭਾਵ ਗੁਰੂ ਦੀ ਮੱਤ ਲਿਆਂ। ਉਹ ਜੋ ਆਖਿਆ ਨਾ ਰਹਾਉ ਦੀ ਪੰਕਤੀ ਵਿੱਚ ਕਿ ਸਤਿਗੁਰੂ ਕੀ ਜਿਸ ਨੂੰ ਮਤ ਆਵੈ, ਤੋ ਜਿਸ ਨੂੰ ਮਤ ਆ, ਜਿਸ ਨੇ ਮਤ ਲੈ ਲਈ, ਗੁਰੂ ਦੀ ਸਿੱਖਿਆ ਜਿਹੜੀ ਆ ਉਹ ਸਮਝ ਲਈ, ਉਹਨੂੰ ਇਹਨਾਂ ਜੁਗਾਂ ਬਾਰੇ ਕੋਈ ਭਰਮ ਨਹੀਂ ਰਿਹਾ।
ਰਿਹਾ, ਠੀਕ।
ਕਿ ਜੋ ਆਮ ਪ੍ਰਚਲਿਤ ਸੀ ਜੁਗਾਂ ਬਾਰੇ ਕਿਹਾ ਜਾਂਦਾ ਸੀ, ਹੁਣ ਉਹਨੂੰ ਸਮਝ ਆ ਗਈ ਕਿ ਨਹੀਂ, ਜਿਨ੍ਹਾਂ ਮਨੁੱਖਾਂ ਨੇ ਕੁਝ ਪ੍ਰਾਪਤ ਕੀਤਾ, ਜਿਨ੍ਹਾਂ ਨੂੰ ਵੀ ਇਹ ਨਾਮ ਖਜ਼ਾਨਾ ਮਿਲਿਆ, ਤਾਂ ਉਹ ਗੁਰੂ ਦੀ ਸ਼ਰਨ ਪੈ ਕੇ ਪ੍ਰਭੂ ਦੇ ਨਾਮ ਨੂੰ ਸਿਮਰਿਆਂ ਹੀ ਮਿਲਿਆ। ਇਸ ਲਈ ਉਹਨਾਂ ਦੇ ਮਨ ਵਿੱਚ ਕੋਈ ਸੰਸਾ ਨਹੀਂ, ਕੋਈ ਭਰਮ ਨਹੀਂ। ਹਾਂ, ਜਤ ਸੰਜਮ ਤੀਰਥ ਉਹਨਾਂ ਜੁਗਾਂ ਕਾ ਧਰਮ ਹੈ, ਕਲ ਮੈਂ ਕੀਤ ਹਰ ਨਾਮਾ। ਇਹ ਜਿਹੜੀ ਸੋਚ ਆ, ਜਿਵੇਂ ਆਪਾਂ ਪਹਿਲੇ ਐਪੀਸੋਡ ਜਿਹੜੇ ਕਰ ਆਏ ਆ, ਉਹਨਾਂ ਵਿੱਚ ਆਪਾਂ ਜ਼ਿਕਰ ਕੀਤਾ ਸੀਗਾ ਕਿ ਜਿਹੜੇ ਪੁਰਾਣ ਆ ਜਾਂ ਰਮਾਇਣ, ਮਹਾਭਾਰਤ, ਇਹਨਾਂ ਗ੍ਰੰਥਾਂ ਵਿੱਚ ਇਹਦਾ ਵਿਸਥਾਰ ਸਹਿਤ ਜ਼ਿਕਰ ਕੀਤਾ ਹੋਇਆ ਕਿ ਕਿਸ ਤਰ੍ਹਾਂ ਜੁਗਾਂ ਦਾ, ਫਲਾਣੇ ਯੁੱਗ ਦਾ ਆਹ ਧਰਮ ਸੀ, ਫਲਾਣੇ ਯੁੱਗ ਦਾ ਆਹ ਧਰਮ ਆ, ਕਲਯੁੱਗ ਦਾ ਆਹ ਧਰਮ ਆ। ਇੱਥੇ ਵੀ ਗੁਰੂ ਸਾਹਿਬ ਇਸ ਗੱਲ ਦਾ ਹੀ ਜ਼ਿਕਰ ਕਰ ਰਹੇ ਆ ਕਿ ਇਹ ਜਿਹੜੀ ਮੱਤ ਆ, ਇਹ ਗੁਰੂ ਦੀ ਮੱਤ ਨਹੀਂ। ਜਿਹੜਾ ਗੁਰੂ ਦੀ ਮੱਤ ਲਈ ਉਹਨੂੰ ਸਮਝ ਆ ਜਾਊਗੀ ਕਿ ਇਹ ਜਿਹੜੀ ਸੋਚ ਆ ਕਿ ਸਮੇਂ ਨਾਲ ਜਿਹੜਾ ਉਹ ਸਚਿਆਰ ਬਣਨ ਦਾ ਢੰਗ ਬਦਲ ਜਾਂਦਾ, ਇਹ ਉਹਨਾਂ ਪੁਰਾਣਾਂ ਆਦਿ ਦੀ ਧਾਰਨਾ। ਉਹਨੂੰ ਇਸ ਗੱਲ ਵੀ ਕੋਈ ਸੰਸਾ ਨਹੀਂ ਰਹਿੰਦਾ, ਭਰਮ ਨਹੀਂ ਰਹਿੰਦਾ ਕਿ ਇਹ ਉਹਨਾਂ ਦੀ ਮੱਤ ਆ, ਉਹਨਾਂ ਦੀ ਧਾਰਨਾ।
ਠੀਕ।
ਜੋ ਕਲ ਮੈਂ ਕੀਤ ਹਰ ਨਾਮਾ, ਆਪਾਂ ਜਿਹੜਾ ਇਸ ਤੋਂ ਪਹਿਲਾ ਐਪੀਸੋਡ ਸੀ, ਉਹਦੇ ਵਿੱਚ ਥੋੜ੍ਹਾ ਵਿਸਥਾਰ ਸੇ ਜ਼ਿਕਰ ਕੀਤਾ ਸੀਗਾ ਕਿ ਜਿਹੜੀ ਆਖਿਆ ਕਿ ਕੀਤ ਹਰ ਨਾਮਾ, ਭਾਵੇਂ ਦਰਪਣ ਵਿੱਚ ਜਿਹੜੇ ਅਰਥ ਜਿਹੜੇ ਕੀਤੇ ਆ, ਉਹ ਇਹ ਕੀਤੇ ਹੋਏ ਆ ਕਿ ਗੁਰੂ ਨਾਨਕ ਸਾਹਿਬ ਨੇ ਆਖਿਆ ਕਿ ਜਿਹੜੀ ਕੀਰਤੀ ਆ, ਪ੍ਰਭੂ ਦੀ ਸਿਮਰਨ ਆ, ਉਹ ਜਿਹੜਾ ਸਿਫਤ ਸਲਾਹੀ ਪ੍ਰਭੂ ਦਾ ਸਿਮਰਨ ਅਸਲ ਧਰਮ ਆ।
ਪਰ ਜਿਹੜੀ ਆ ਪੁਰਾਣਾਂ ਵਿੱਚ ਵੀ ਇਵਨ ਜੋ ਦੱਸਿਆ ਗਿਆ ਕਲਯੁੱਗ ਦਾ, ਤੇ ਉਹਨਾਂ ਨੇ ਹਰਿ ਨਾਮ ਦਾ ਕੀਰਤਨ ਦੀ ਜਿਹੜੀ ਮਹਿਮਾ ਗੁਣਗਾਨ ਕੀਤਾ ਹੋਇਆ, ਭਾਵੇਂ ਵੱਖੋ ਵੱਖਰੇ ਉਹਨਾਂ ਦੇ ਵਿਚਾਰ ਆ, ਪਰ ਇੱਕ ਮਤ ਇਹ ਵੀ ਆ ਕਿ ਕਲਯੁੱਗ ਦਾ ਜਿਹੜਾ ਧਰਮ ਆ ਉਹ ਕੀਰਤਨ ਆ, ਉਹ ਮਹਿਮਾ ਉਹਦੀ।
ਹਾਂਜੀ, ਠੀਕ,
ਹਾਂ, ਆਪਾਂ ਜ਼ਿਕਰ ਕੀਤਾ ਪਿੱਛੇ ਕਰ ਆਏ ਆ ਕਿ ਮਹਿਮਾ ਕਿਹਦੀ, ਉਹਨਾਂ ਦਾ ਜਿਹੜਾ ਭਾਵ ਆ, ਆਪਾਂ ਗੁਰਬਾਣੀ ਸਮਝਣ ਦੀ ਕੋਸ਼ਿਸ਼ ਕੀਤੀ ਸੀ ਕਿ ਉਹਨਾਂ ਦਾ ਭਾਵ ਸ੍ਰੀ ਰਾਮਚੰਦਰ ਜੀ ਦੇ ਨਾਮ ਤੋਂ ਆ, ਮੂਰਤੀ ਪੂਜਾ ਤੋਂ ਆ, ਅਵਤਾਰਵਾਦ ਤੋਂ ਆ। ਤੋ ਇੱਥੇ ਜਿਹੜਾ ਇਹ ਕਲੀਅਰ ਕੱਟ ਜਿਹੜਾ ਦੱਸਿਆ ਹੈ ਕਿ ਇਹ ਉਹਨਾਂ ਦਾ ਮਤ ਆ, ਉਹਨਾਂ ਦੀ ਧਾਰਨਾ। ਇਸ ਲਈ ਅੱਗੇ ਜਿਹੜਾ ਹੋਰ ਸਪਸ਼ਟ ਕੀਤਾ ਆ, ਜਿਹੜਾ ਗੁਰੂ ਸਾਹਿਬ ਜਦੋਂ ਅਗਲੀ ਪੰਕਤੀ ਵੀ ਕਹਿੰਦੇ ਆ ਕਿ ਜੁਗ ਜੁਗ ਆਪੋ ਆਪਣਾ ਧਰਮ ਹੈ, ਸੋ ਦੇਖੋ ਵੇਦ ਪੁਰਾਣਾ।
ਹਾਂ,
ਕਿ ਇਹ ਜਿਹੜੀ ਧਾਰਨਾ ਕਿ ਸਤਯੁਗ ਦਾ ਇਹ ਧਰਮ ਸੀਗਾ, ਤ੍ਰੇਤੇ ਦਾ ਧਰਮ ਆ, ਦੁਆਪਰ ਦਾ ਧਰਮ ਆ, ਕਲਯੁਗ ਦਾ ਇਹ ਧਰਮ ਆ, ਇਹ ਧਾਰਨਾ, ਇਹ ਮਨੌਤ ਪੁਰਾਣਾਂ ਦੀ ਆ। ਇਸ ਲਈ ਉਹਨਾਂ ਤੋਂ ਫੋਲ ਕੇ ਵਿਚਾਰ ਕੇ ਵੇਖ ਲਵੋ ਕਿ ਉਹਨਾਂ ਵਿੱਚ ਇਹ ਜਿਹੜੀ ਗੱਲ ਆ ਉਹ ਦ੍ਰਿੜ ਕਰਵਾਈ ਹੋਈ ਆ ਕਿ ਕਿਸ ਤਰ੍ਹਾਂ ਨਾਲ ਹਰ ਯੁੱਗ ਦਾ ਜਿਹੜਾ ਉਹ ਧਰਮ ਜਿਹੜਾ ਉਹ ਵੱਖੋ ਵੱਖਰਾ ਰਿਹਾ।
ਠੀਕ,
ਤੋ ਹਰ ਯੁੱਗ ਵਿੱਚ ਉਹਦੀ ਹੀ ਗੁਣਗਾਨ ਕੀਤੇ ਆ, ਉਹਨੂੰ ਹੀ ਅਪਣਾਇਆ। ਮਨੁੱਖ ਸਹੀ ਅਰਥਾਂ ਵਿੱਚ ਸਚਿਆਰ ਬਣਦਾ ਸੀਗਾ, ਉਹ ਰੱਬ ਨਾਲ ਜੁੜਨ ਵਿੱਚ ਉਹ ਕਾਮਯਾਬ ਹੁੰਦਾ ਸੀ, ਉਹਨੂੰ ਸਫਲਤਾ ਮਿਲਦੀ ਸੀ।
ਠੀਕ ਹੈ। ਇਹਦੇ ਵਿੱਚ ਅਸੀਂ ਥੋੜ੍ਹਾ ਜਿਹਾ ਮੈਂ ਐਡ ਕਰਨਾ ਚਾਹੁੰਦਾ ਕਿ ਬਿਲਕੁਲ ਪਹਿਲੀ ਚੀਜ਼ ਤਾਂ ਜਤ, ਸਟ੍ਰੈਸ ਕਰਕੇ ਫਿਰ ਤੋਂ ਆਉਣਾ ਪਿਆ, ਜਤ, ਸੰਜਮ ਤੇ ਤੀਰਥ, ਇਹ ਤਿੰਨ ਯੁੱਗਾਂ ਲਈ ਇਹ ਡਿਊਟੀਆਂ ਹੋਣ ਕਰਕੇ ਜਾਂ ਪ੍ਰੀਡੋਮੀਨੈਂਟਲੀ ਡਿਊਟੀਆਂ ਹੋਣ ਕਰਕੇ ਇਹਨਾਂ ਨੂੰ ਯੁੱਗਾਂ ਦੇ ਵਿੱਚ ਉਸ ਟਾਈਪ ਨਾਲ ਗਿਣਿਆ ਗਿਆ।
ਤੇ ਇੱਥੇ ਜੀ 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 ਜੀ
ਤੇ ਚੌਥਾ ਜਿਹੜਾ ਤੁਸੀਂ ਹੁਣ ਕਲਯੁੱਗ ਦਾ ਜ਼ਿਕਰ ਕਰਤਾ, ਕੀਰਤਨ ਵਾਲੀ ਗੱਲ।
ਜੀ ਜੀ
ਹੁਣ ਫਿਰ ਤੋਂ ਅਸੀਂ ਕਰ ਰਹੇ ਹਾਂ ਸਟ੍ਰੈਸ ਕਿ ਇਹ ਜਿਹੜੇ ਆਰਗੇਨਾਈਜ਼ ਧਰਮ ਹੈ, ਇਹ ਲਾਈਨ, ਇਹ ਪੰਕਤੀ ਉਹਨਾਂ ਵੱਲ ਇਸ਼ਾਰਾ ਨਹੀਂ ਕਰਦੀ। So please word by word ਇਹਨੂੰ ਇਸ ਤਰੀਕੇ ਨਾਲ ਨਾ ਕੰਸੀਡਰ ਕਰਨਾ ਕਿ ਇਹ ਧਰਮ ਹਿੰਦੂਇਜ਼ਮ ਜਾਂ ਇਸਲਾਮ ਜਾਂ ਕਿਸੇ ਹੋਰ ਨਾਲ ਰਿਲੇਟ ਕਰਦੀ ਹੈ, ਕਿਉਂਕਿ ਉਹ ਜਿਹੜੇ ਆ ਫੇਥਸ ਹੈਗੇ ਆ, ਉਹ ਇੱਕ ਆਰਗੇਨਾਈਜ਼ਡ ਫੇਥਸ ਬਣੇ ਹੋਏ ਆ, ਸੋ ਉਹਦੇ ਨਾਲ ਇਹਦਾ ਕੋਈ ਕੰਸਰਨ ਨਹੀਂ ਹੈ। ਹਾਂਜੀ,
ਜੀ। ਜਿਹੜੀ ਇਸ ਤੋਂ ਅਗਲੀ ਪੰਕਤੀ ਆ, ਇੱਥੇ ਜਿਹੜਾ ਗੁਰੂ ਸਾਹਿਬ ਨੇ ਜਿਹੜਾ ਉਹਦਾ ਬੜਾ ਸਪਸ਼ਟ ਕੀਤਾ ਆ ਕਿ ਗੁਰਮੁਖ ਜਿਨੀ ਧਿਆਇਆ ਹਰ ਹਰ, ਜਗ ਤੇ ਪੂਰੇ ਪਰਵਾਨਾ।
ਹਾਂ, ਉਹ ਹੋਰ ਸਪਸ਼ਟ ਕਰ ਦੇਗੀ। ਜਗ ਦੇ ਪੂਰੇ
ਅਸਲ ਪ੍ਰਵਾਨ ਉਹੀ ਆ, ਸਚਿਆਰ ਉਹੀ ਆ, ਸਹੀ ਅਰਥਾਂ ਵਿੱਚ ਰੱਬ ਨਾਲ ਉਹੀ ਜੁੜੇ ਆ, ਉਹਨਾਂ ਨੂੰ ਜੁੜਿਆ ਆਖਣਾ ਚਾਹੀਦਾ ਜਿਨ੍ਹਾਂ ਨੇ ਉਹ ਜੋ ਰਹਾਉ ਦੀ ਪੰਕਤੀ ਵਿੱਚ ਆਖਿਆ, ਸਤਿਗੁਰੂ ਕੀ ਜਿਸਨੂੰ ਮਤ ਆਵੈ ਸੋ ਸਤਿਗੁਰੂ ਮਾਹੇ ਸਮਾਨਾ।
ਸਤਿਗੁਰੂ ਮੈਂ ਸਮਾਨ।
ਤੋ ਇਸ ਲਈ ਆਖਿਆ ਕਿ ਜਿਨ੍ਹਾਂ ਨੇ ਵੀ ਸਤਿਗੁਰੂ ਦੀ ਚਰਨ ਸ਼ਰਨ ਵਿੱਚ ਆਪ ਆ ਗੁਰੂ ਦੀ ਮੱਤ ਲੈ, ਉਸ ਮਾਲਕ ਨੂੰ ਆਰਾਧਿਆ, ਪ੍ਰਭੂ ਦੇ ਗੁਣਾਂ ਨੂੰ ਗੁਰੂ ਕੋਲੋਂ ਸਮਝ ਸਿੱਖ ਉਹਨਾਂ ਗੁਣਾਂ ਨੂੰ ਅਪਣਾਇਆ, ਧਾਰਨ ਕੀਤਾ, ਉਹ ਇਨਸਾਨ ਹੀ ਸਹੀ ਅਰਥਾਂ ਵਿੱਚ ਜਿਹੜੇ ਆ ਉਹ ਪ੍ਰਵਾਨ ਆ। ਗੁਰਮੁਖ ਜਿਨੀ ਧਿਆਇਆ ਹਰ ਹਰ ਜਗ ਤੇ ਪੂਰੇ ਪਰਵਾਨਾ, ਉਹੀ ਸਹੀ ਅਰਥਾਂ ਵਿੱਚ ਪ੍ਰਵਾਨ ਆ, ਮੁਕੰਮਲ ਆ। ਭਾਵੇਂ ਉਹ ਸਤਯੁਗ ਦੇ ਵਿੱਚ ਸੀ, ਚਾਹੇ ਉਹ ਤ੍ਰੇਤੇ ਵਿੱਚ ਸੀ, ਚਾਹੇ ਉਹ ਦੁਆਪਰ ਆ, ਚਾਹੇ ਕਲਯੁਗ ਆ, ਜਿਹੜੇ ਪ੍ਰਵਾਨ ਚੜ੍ਹੇ ਉਹ ਇਸ ਤਰ੍ਹਾਂ ਹੀ ਚੜ੍ਹ ਸਕੇ, ਹੋਰ ਕੋਈ ਦੂਜਾ ਢੰਗ ਗੁਰੂ ਸਾਹਿਬ ਪ੍ਰਵਾਨ ਨਹੀਂ ਕਰਦੇ। ਤੋ ਫਿਰ ਜਿਹੜਾ ਅਗਲੀ ਅਖੀਰਲੀ ਜਿਹੜੀ ਪੰਕਤੀ ਆ, ਉਹਦੇ ਵਿੱਚ ਫਰਮਾਇਆ ਕਿ ਕਹਿਤ ਨਾਨਕ ਸੱਚੇ ਸਿਉ ਪ੍ਰੀਤ ਲਾਏ, ਚੂਕੈ ਮਨ ਅਭਿਮਾਨਾ, ਕਹਿਤ ਸੁਨਤ ਸਭੇ ਸੁਖ ਪਾਵੈ, ਮਾਨਤ ਪਾਹੇ ਨਿਧਾਨਾ।
ਪਾਹੇ ਨਿਧਾਨਾ।
ਇਹ ਪ੍ਰਕਿਰਿਆ ਹਰ ਸਮੇਂ ਰਹੀ ਆ ਔਰ ਰਹੂਗੀ। ਜਿਨ੍ਹਾਂ ਨੇ ਵੀ ਸੱਚੇ ਨਾਲ ਪ੍ਰੀਤ ਲਾਈ ਆ, ਸੱਚੇ ਨਾਲ ਪ੍ਰੀਤ ਦਾ ਭਾਵ ਇੱਥੇ ਜੋ ਰਹਾਉ ਦੀ ਪੰਕਤੀ ਆ ਕਿ ਗੁਰੂ ਦੇ ਉਪਦੇਸ਼, ਗੁਰੂ ਕੀ ਸਿੱਖਿਆ ਨੂੰ ਪੜ੍ਹ ਸੁਣ ਵਿਚਾਰ ਕੇ ਉਹਦੇ ਭਾਵ ਨੂੰ ਵਸਾ ਲੈਣਾ ਆਪਣੇ ਅੰਦਰ ਅਤੇ ਉਹਦੇ ਅਨੁਸਾਰ ਵਿਵਹਾਰ ਕਰਨਾ। ਤੋ ਜਿਨ੍ਹਾਂ ਨੇ ਵੀ ਐਸਾ ਕੀਤਾ, ਉਹਨਾਂ ਦੇ ਮਨ ਵਿੱਚ ਫਿਰ ਜਿਹੜੇ ਰਸਮੀ ਧਰਮ ਕਰਮ ਆ, ਇਹਨਾਂ ਬਾਰੇ ਕੋਈ ਭੁਲੇਖਾ ਨਹੀਂ ਰਹਿੰਦਾ, ਨਾ ਹੀ ਉਹ ਕਰਕੇ ਆਪਣੇ ਮਨ ਵਿੱਚ ਹੰਕਾਰ ਕਰਦਾ ਕਿ ਮੈਂ ਆਹ ਕੀਤਾ, ਉਹ ਕੀਤਾ। ਉਹਦੇ ਮਨ ਚੋਂ ਇਹ ਜਿਹੜੀ ਹਉ ਆ, ਇਹ ਹਉ ਜਿਹੜੀ ਆ ਉਹ ਮੁੱਕ ਜਾਂਦੀ, ਕਿਉਂਕਿ ਉਹਨੂੰ ਸਮਝ ਆ ਗਈ ਕਿ ਹਉਮੈ ਨਾਵੈ ਨਾਲ ਵਿਰੋਧ ਹੈ।
ਵਿਰੋਧ
ਉਹਨੇ ਗੁਰੂ ਕੋਲੋਂ ਇਹ ਗੱਲ ਸਿੱਖ ਲਈ, ਸਮਝ ਲਈ ਕਿ ਦੋਏ ਨਾ ਵਸੈ ਇੱਕ ਥਾਂਇ। ਜਿੱਥੇ ਜੇ ਚਾਨਣਾ ਤੇ ਉੱਥੇ ਅੰਧੇਰਾ ਨਹੀਂ ਆ ਸਕਦਾ। ਜੇ ਅੰਧੇਰਾ ਤਾਂ ਇਸ ਗੱਲ ਦਾ ਲਖਾਇਕ ਆ ਕਿਤੇ ਚਾਨਣੇ ਦੀਆਂ ਕਿਰਨਾਂ ਨਹੀਂ ਪਹੁੰਚੀਆਂ। ਇਸ ਲਈ ਉਹਨਾਂ ਦਾ ਅਭਿਮਾਨੀ ਹੋਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਤੋ ਇਸ ਲਈ ਫਿਰ ਅਖੀਰ ਵਿੱਚ ਕਹਿੰਦੇ ਆ ਕਿ ਕਹਿਤ ਸੁਨਤ ਸਭੇ ਸੁਖ ਪਾਵੈ। ਸਭੇ ਤੋਂ ਭਾਵ ਜਿਹੜੇ ਵੀ ਕਹਿਣੇ ਵਾਲੇ ਆ, ਸੁਣਨ ਵਾਲੇ ਆ, ਜਿਨ੍ਹਾਂ ਨੇ ਇਸ ਰਾਹ ਨੂੰ ਅਮਲੀ ਰੂਪ ਵਿੱਚ ਪ੍ਰੈਕਟੀਕਲੀ ਅਪਣਾਇਆ, ਉਹਨਾਂ ਨੇ ਜਿਹੜਾ ਇਹ ਨਾਮ ਖਜ਼ਾਨਾ ਜਿਹੜਾ ਉਹ ਇਸ ਤਰ੍ਹਾਂ ਨਾਲ ਲੱਭ ਲੈਂਦੇ ਆ। ਜਿਨ੍ਹਾਂ ਨੇ ਲੱਭਿਆ ਉਹਨਾਂ ਨੇ ਇਸ ਢੰਗ ਨਾਲ ਹੀ ਲੱਭਿਆ। ਜਿਹੜੇ ਲੱਭ ਰਹੇ ਆ ਉਹਨਾਂ ਨੇ ਵੀ ਇਹੀ ਰਾਹ ਅਪਣਾਇਆ। ਜਿਹੜੇ ਆਉਣ ਵਾਲੇ ਸਮੇਂ ਵੀ ਜਿਹੜੇ ਲੱਭਣਗੇ ਤਾਂ ਉਹਨਾਂ ਨੂੰ ਵੀ ਇਸੇ ਢੰਗ ਨੂੰ ਅਪਣਾਇਆਂ ਹੀ ਇਹ ਸਫਲਤਾ ਮਿਲੂਗੀ।
ਇਹੀ
ਤੋ ਇਸ ਲਈ ਜਿਹੜਾ ਆਖਿਆ ਆ ਕਿ ਜੁਗ ਜੁਗ ਆਪੋ ਆਪਣਾ ਧਰਮ ਹੈ, ਇੱਥੇ ਗੁਰੂ ਸਾਹਿਬਾਨ ਆਪਣੀ ਗੱਲ ਨਹੀਂ ਕਰ ਰਹੇ, ਇੱਥੇ ਗੁਰਬਾਣੀ ਦਾ ਸੱਚ ਨਹੀਂ ਦ੍ਰਿੜ ਕਰਵਾਇਆ ਜਾ ਰਿਹਾ। ਹਾਂ, ਕਿਤੇ ਕਿਤੇ ਗੁਰਬਾਣੀ ਵਿੱਚ ਇਹ ਪੱਖ ਵੀ ਆਇਆ ਆ ਕਿ ਕਿਤੇ ਗੁਰੂ ਸਾਹਿਬ ਜੋ ਪ੍ਰਚਲਿਤ ਖਿਆਲ ਆ, ਜੋ ਖਿਆਲ ਜਿਹੜਾ ਉਹ ਸੱਚਮੁੱਚ ਸਹੀ ਆ, ਵਿਚਾਰਨ ਯੋਗ ਆ, ਅਪਣਾਉਣ ਯੋਗ ਆ, ਤਾਂ ਉਹਦੀ ਉਦਾਹਰਨ ਦਿੰਦੇ ਆ, ਮਿਸਾਲ ਦਿੰਦੇ ਆ।
ਜਿਹਦੇ ਵਿੱਚ ਦੱਸਿਆ ਕਿ ਤੁਸੀਂ ਉਹ ਵੀ ਇਸ ਗੱਲ ਦੀ ਗਵਾਹੀ ਭਰਦੇ ਆ। ਪਰ ਜਿੱਥੇ ਇਹੋ ਜਿਹੇ ਪ੍ਰਕਰਨ ਚੱਲ ਰਿਹਾ ਹੁੰਦਾ ਤਾਂ ਗੁਰਬਾਣੀ ਵਿੱਚ ਆਮ ਹੀ ਢੰਗ ਵਰਤਿਆ ਗਿਆ ਆ ਕਿ ਆਪਣੀ ਗੱਲ ਕਹਿਣ ਤੋਂ ਪਹਿਲਾਂ ਜਿਹੜੀ ਅਨਮਤ ਦੀ ਆ, ਦੂਜਿਆਂ ਦੀ ਆ, ਉਹਦਾ ਜ਼ਿਕਰ ਕੀਤਾ ਹੋਇਆ ਔਰ ਫਿਰ ਉਸ ਤੋਂ ਬਾਅਦ ਆਪਣਾ ਮਤ ਦਰਸਾਇਆ ਹੋਇਆ।
ਹਾਂਜੀ, ਉਹ ਜ਼ਿਕਰ
ਤੋ ਇਹ ਸ਼ਬਦ ਦੀਆਂ ਖਾਸ ਤੌਰ ਜੀ ਰਹਾਉ ਦੀਆਂ ਪੰਕਤੀਆਂ, ਇਹਨਾਂ ਵਿੱਚ ਸਪਸ਼ਟ ਅਤੇ ਨਿਰਣਾਇਕ ਰੂਪ ਵਿੱਚ ਇਹ ਗੱਲ ਜਿਹੜੀ ਆ ਉਹ ਦ੍ਰਿੜ ਕਰਵਾ ਦਿੱਤੀ ਆ ਕਿ ਜਿਹੜੀ ਸਚਿਆਰ ਬਣਨ ਦੀ ਜੁਗਤੀ ਆ ਉਹ ਇੱਕੋ ਸੀ, ਹੈ ਅਤੇ ਰਹੂਗੀ। ਜੀ।
ਸਪੈਸ਼ਲੀ ਰਹਾਉ ਦੀ ਪੰਕਤੀ, ਇਹ ਬਾਣੀ ਜੋ ਜੀਉ ਜਾਣੇ, ਜਿਹੜਾ ਬੰਦਾ ਇਹਨੂੰ ਜੀਉ ਅੰਦਰੋਂ ਵਾਕਈ ਇੰਟਰਨਲੀ ਹਰ ਚੀਜ਼ ਨਾਲ ਉਹਨੂੰ ਜਾਣੇਗਾ ਤੇ ਤਿਸ ਅੰਤਰ ਉਹਦੇ ਅੰਦਰ If and then ਲਾਇਆ ਹੋਇਆ, If and then ਲਾ ਕੇ ਰਵੇ ਹਰ ਨਾਮਾ।
ਜੀ। ਹਾਂਜੀ। ਜੀ।
ਸੋ ਇਹਦੇ ਚ ਬੜਾ ਕਲੀਅਰ ਇਹ ਗੱਲ ਜੁਗਾਂ ਦੀ ਗੱਲ ਉੱਠ ਗਈ। ਸੋ ਕੀ ਇਸ ਤੋਂ ਭਾਵ ਇਹ ਲਈਏ ਕਿ ਜਿਹੜੇ ਯੁੱਗ ਅਸੀਂ ਟਾਈਮ ਨਾਲ ਮੰਨਦੇ ਹਾਂ, ਕੀ ਗੁਰਬਾਣੀ ਉਹਨੂੰ ਟੋਟਲ ਰਿਜੈਕਟ ਕਰਦੀ ਹੈ?
ਜੀ, ਅਸੀਂ ਇਹ ਜਿਹੜਾ ਪੱਖ ਆ, ਕਿਉਂਕਿ ਆਪਣਾ ਜਿਹੜਾ ਜਿੰਨਾ ਕੁ ਸਮਾਂ ਹੁੰਦਾ ਉਹ ਤਕਰੀਬਨ ਹੋ ਗਿਆ, ਤੇ ਲਈ ਇਹਨੂੰ ਥੋੜ੍ਹਾ ਅਗਲੀ ਵਾਰ ਜਿਹੜਾ ਆਪਾਂ ਇਹਨੂੰ ਲੈ ਲੈਂਦੇ।
ਠੀਕ ਹੈ, ਅਸੀਂ ਇਹ ਕੁਐਸਚਨ ਅਗਲੀ ਵਾਰੀ ਲੈ ਲਾਂਗੇ। ਨਹੀਂ, ਇਹ ਕੁਐਸਚਨ ਅਸੀਂ ਅਗਲੀ ਵਾਰੀ ਲੈ ਲਾਂਗੇ।
ਜੀ ਜੀ।
ਸੋ ਬਹੁਤ ਵਧੀਆ ਰਿਹਾ, ਅਸੀਂ ਵਕਤ ਨੂੰ ਧਿਆਨ ਵਿੱਚ ਰੱਖਦੇ ਹੋਏ ਸੰਕੋਚਦੇ ਹਾਂ ਇੱਥੇ। ਭਾਈ ਸਾਹਿਬ ਨੇ ਬੜੇ ਵਧੀਆ ਤਰੀਕੇ ਨਾਲ ਸਾਨੂੰ ਇਸ ਸ਼ਬਦ ਦੀ ਵਿਆਖਿਆ ਵਿੱਚ ਦੱਸਿਆ ਕਿ ਇਹ ਯੁੱਗ ਯੁੱਗ ਜਿਹੜਾ ਹੈਗਾ ਉਹ ਵੇਦਾਂ ਦਾ ਜਿਹੜਾ ਯੁੱਗ ਹੈਗੇ ਆ ਉਸ ਦੇ ਰੈਫਰੈਂਸ ਵਿੱਚ ਹੈ ਤੇ ਉੱਥੋਂ ਇਹ ਸਾਰੀ ਚੀਜ਼ ਆ ਰਹੀ ਹੈ। ਗੁਰੂ ਮਹਾਰਾਜ ਨੇ ਆਪਣਾ ਪੱਖ ਜਿਹੜਾ ਦਿੱਤਾ ਉਹ ਇਹ ਹੈ ਕਿ ਜੇ ਮੱਤ ਲੈ ਕੇ ਗੁਰਬਾਣੀ ਦੀ ਆਪਣੇ ਤੇ ਲਾਓਗੇ ਤਾਂ ਹੀ ਸਾਰਾ ਕੁਝ ਠੀਕ ਹੋਏਗਾ। ਬਾਰ-ਬਾਰ ਉੱਥੇ ਹੀ ਆ ਜਾਂਦੀ ਹੈ ਗੱਲ ਕਿ ਅਸੀਂ ਆਪਣੇ ਤੇ ਅਪਲਾਈ ਕਰੀਏ ਬਾਣੀ ਔਰ ਉਹਨੂੰ ਯੂਜ਼ ਕਰਕੇ ਆਪਣਾ ਆਪਣਾ ਜੀਵਨ ਸੁਖੀ ਬਣਾਈਏ ਤੇ ਹੋਰ ਵੀ ਸਮਾਜ ਨੂੰ ਵਧੀਆ ਬਣਾਉਣ ਦੀ ਕੋਸ਼ਿਸ਼ ਕਰੀਏ। ਭਾਈ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਬੜੇ ਵਧੀਆ ਤਰੀਕੇ ਨਾਲ ਇਹ ਚੱਲ ਰਿਹਾ। ਅਗਲੀ ਵਾਰੀ ਅਸੀਂ ਜਿਹੜਾ ਕੁਐਸਚਨ ਮੈਂ ਰੇਜ਼ ਕੀਤਾ ਕਿ ਗੁਰਬਾਣੀ ਮੁਤਾਬਿਕ ਜਿਹੜੇ ਵਕਤ ਸਮੇਂ ਦੀ ਵੰਡ ਆ ਉਹਨੂੰ ਕੀ ਕਰਦੀ ਆ।
ਜੀ।
ਸੋ ਅਸੀਂ ਸਾਰਿਆਂ ਸਰੋਤਿਆਂ ਦੇਖਣ ਵਾਲਿਆਂ ਨੂੰ ਰਿਕੁਐਸਟ ਫਿਰ ਤੋਂ ਕਰਦੇ ਹਾਂ ਕਿ ਇਹਨੂੰ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ ਤੇ ਸ਼ੇਅਰ ਕਰਿਆ ਕਰੋ। ਸੋ ਸਾਰਿਆਂ ਨੂੰ, ਭਾਈ ਸਾਹਿਬ ਤੁਹਾਨੂੰ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।